ਸੈਕੰਡ ਪੋਜੀਸ਼ਨ ਤੇ ਆਈ ਸਟੇਟ ਤੋਂ।
ਅੱਜ ਦਾ ਜੋ ਦਿਨ ਹੈ, ਇਹ ਸੰਸਥਾ ਵਾਸਤੇ, ਬੱਚੀ ਵਾਸਤੇ, ਇਸ ਪਰਿਵਾਰ ਵਾਸਤੇ, ਆਪਣੇ ਪੂਰੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਜੇ ਪੂਰੇ ਜਿਸੇ ਆਪਣੇ ਖਿੱਤੇ ਮਾਲਵੇ ਦੀ ਗੱਲ ਕਰੀਏ ਤਾਂ ਉਸ ਵਾਸਤੇ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਹੜੀਆਂ ਪਹਿਲੀਆਂ ਪੋਜੀਸ਼ਨਾਂ ਨੇ ਉਹ ਪੰਜਾਬ ਦੇ ਵਿੱਚੋਂ ਮਾਲਵੇ ਦੇ ਹੀ ਬੱਚਿਆਂ ਨੇ ਹਾਸਲ ਕੀਤੀਆਂ ਨੇ। ਗੱਲ ਕਰੀਏ ਇਸ ਬੱਚੀ ਰਤਿੰਦਰਦੀਪ ਦੀ, ਤਾਂ ਇਹਨੇ ਪੰਜਾਬ ਦੇ ਵਿੱਚੋਂ 650 ਦੇ ਵਿੱਚੋਂ 650 ਅੰਕ ਹਾਸਲ ਕਰਕੇ ਦੂਸਰਾ ਸਥਾਨ ਹਾਸਲ ਕੀਤਾ। ਇਹ ਬੱਚੀ ਜਿਹੜੀ ਬਹੁਤ ਹੀ ਹੋਣਹਾਰ ਵਿਦਿਆਰਥਣ ਹੈ। ਨਰਸਰੀ ਕਲਾਸ ਤੋਂ ਲੈ ਕੇ ਅੱਜ ਤੱਕ ਇਹ ਇਸੇ ਸੰਸਥਾ ਦੀ ਵਿਦਿਆਰਥਣ ਹੈ। ਇਹ ਬੱਚਾ ਜਿਹੜਾ ਹੈਗਾ ਸ਼ੁਰੂ ਤੋਂ ਹੀ ਜਿਹੜਾ ਹੈਗਾ ਆਪਣਾ ਹਰ ਇੱਕ ਕਲਾਸ ਦੀ ਗੱਲ ਕਰੀਏ ਤਾਂ ਇਹ ਬੱਚਾ ਟੌਪਰ ਰਿਹਾ ਹੈ। ਗੱਲ ਕਰੀਏ ਖੇਡਾਂ ਦੀ ਤਾਂ ਇਹ ਬੱਚੀ ਨੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਲਿਆ, ਜੋ ਕਿ ਅੰਡਰ 17 ਨੈਟਬਾਲ ਇਸ ਵਾਰ ਲੁਧਿਆਣਾ ਦੇ ਵਿਖੇ ਹੋਈ ਸੀ ਨੈਸ਼ਨਲ, ਉਸ ਨੈਸ਼ਨਲ ਦੇ ਵਿੱਚ ਇਹ ਬੱਚਾ ਗੋਲਡ ਮੈਡਲਿਸਟ ਹੈ। ਬਹੁਤ ਹੀ ਮਿਹਨਤੀ ਬੱਚਾ ਹੈ। ਪਰਿਵਾਰ ਆ ਜਿਹੜਾ ਉਹ ਬੇਹੱਦ ਤਰੱਦਦ ਦੇ ਨਾਲ ਇਹਨਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜੁਟਿਆ ਹੋਇਆ ਹੈ। ਇਸ ਬੱਚੀ ਨੇ ਕਦੇ ਕੋਈ ਟਿਊਸ਼ਨ ਨਹੀਂ ਰੱਖੀ। ਸਟਾਫ ਵੱਲੋਂ ਜੋ ਵੀ ਇਹਨੂੰ ਪੜ੍ਹਾਇਆ ਜਾਂਦਾ ਹੈ, ਵਰਕ ਕਰਵਾਇਆ ਜਾਂਦਾ ਹੈ।
ਕਿਵੇਂ ਮਹਿਸੂਸ ਕਰਦੇ ਹੋ, ਪਹਿਲਾਂ ਦੱਸੋ।
ਪਹਿਲੀ ਗੱਲ ਤਾਂ ਜੀ ਮੇਰਾ ਨਾਮ ਗੁਰਜੋਤ ਸਿੰਘ ਹੈ, ਮੈਂ ਲੈਕਚਰਰ ਕੈਮਿਸਟਰੀ ਤੇ ਮੈਂ ਇਹਨਾਂ ਨੂੰ ਸਾਇੰਸ ਵਿਸ਼ਾ ਪੜ੍ਹਾਉਂਦਾ ਸੀ। ਇਹ ਗੁੜੀਆ ਬਹੁਤ ਹੀ ਜ਼ਿਆਦਾ ਮਿਹਨਤੀ ਹੈ। ਰਤਿੰਦਰ ਵਾਕਈ ਇੱਕ ਮਿਹਨਤ ਦੀ ਮਿਸਾਲ ਹੈ। ਅਸੀਂ ਵੇਖਦੇ ਹਾਂ ਵੀ ਜਿਵੇਂ ਕੋਈ ਫ੍ਰੀ ਪੀਰੀਅਡ ਹੁੰਦਾ ਸੀ ਜਾਂ ਫਿਰ ਕੋਈ ਕਹਿ ਲਓ ਅਜਿਹਾ ਪੀਰੀਅਡ ਹੁੰਦਾ ਜਿਸ ਵਿੱਚ ਜ਼ਿਆਦਾ ਕੰਮ ਨਹੀਂ ਹੁੰਦਾ, ਤਾਂ ਇਹ ਗੁੜੀਆ ਉਸੇ ਪੀਰੀਅਡ ਵਿੱਚ ਆਪਦੀ ਗੇਮ ਲਾਉਣ ਵੀ ਜਾਂਦੀ ਸੀ, ਉਸੇ ਮੁੜ ਕੇ ਪਸੀਨੇ ਦੇ ਵਿੱਚ ਆ ਕੇ ਆਪਦੇ ਜਿਹੜੇ ਸੀ ਬਾਕੀ ਪੀਰੀਅਡ ਵੀ ਅਟੈਂਡ ਕਰਦੀ ਸੀ। ਕੋਈ ਟੈਸਟ ਨਹੀਂ ਇਸ ਕੁੜੀ ਨੇ ਕਦੇ ਮਿਸ ਕੀਤਾ। ਕਦੇ ਕੋਈ ਕਿਸੇ ਕਲਾਸ ਵਿੱਚ ਕਿਸੇ ਟੈਸਟ ਵਿੱਚੋਂ ਜਾਂ ਕਿਸੇ ਪੇਪਰ ਵਿੱਚੋਂ ਇਹਦੇ ਨੰਬਰ ਨਹੀਂ ਘੱਟ ਆਏ। ਇਹ ਗੁੜੀਆ ਹਮੇਸ਼ਾ ਹੀ ਪੜ੍ਹਦੀ ਹੋਈ ਦਿਖਾਈ ਦਿੰਦੀ ਸੀ ਤੇ ਪੜ੍ਹਦੀ ਹੋਈ ਅੱਜ ਇਹ ਸੈਕੰਡ ਪੋਜੀਸ਼ਨ ਤੇ ਆਈ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਇਹ ਸਾਡੇ ਸਕੂਲ ਲਈ, ਬਾਬਾ ਫਰੀਦ ਲਈ ਤੇ ਸਾਡੇ ਇਲਾਕੇ ਮੁਕਤਸਰ ਸਾਹਿਬ ਲਈ, ਸਾਰੇ ਲਈ ਖੁਸ਼ੀ ਦੀ ਗੱਲ ਹੈ।
ਨੈਸ਼ਨਲ ਗੇਮਸ 'ਚ ਵੀ ਪਹਿਲਾਂ ਪੋਜੀਸ਼ਨ ਆਈ ਹੈ?
ਹਾਂਜੀ, ਇਹ ਸਾਡੇ ਸਕੂਲ ਦੀਆਂ ਅਕਸਰ ਕਹਿੰਦੇ ਬੱਚੇ ਨੈਸ਼ਨਲ ਗੇਮਾਂ ਵਿੱਚ ਖੇਡ ਰਹੇ ਹੈ। ਇਸ ਸਾਲ ਲਗਭਗ ਸਾਡੇ 19, 9 ਬੱਚੇ ਜਿਹੜੇ ਸੀ ਨੈਸ਼ਨਲ ਵਿੱਚ ਖੇਡੇ ਸੀ। ਉਸ ਵਿੱਚੋਂ ਇਹ ਸਾਡੇ ਇੱਕ ਤਾਂ ਇਹਨਾਂ ਦੀ ਬੱਚੇ ਦੀ 17 ਵਿੱਚ ਪੋਜੀਸ਼ਨ ਆਈ ਸੀ, ਇੱਕ ਸਾਡੇ 21 ਵਾਲੇ ਬੱਚਿਆਂ ਦੀ ਪੋਜੀਸ਼ਨ ਆਈ ਸੀ ਇਸ ਵਾਰ, ਲੜਕੇ ਤੇ ਲੜਕੀਆਂ ਦੋਨਾਂ ਦੀ।
ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਮਿਹਨਤ ਕਿੰਨੀ ਕੀਤੀ ਹੈ ਇਸ ਵਾਸਤੇ?
ਬਹੁਤ ਮਿਹਨਤ ਕੀਤੀ ਹੈ। ਸਕੂਲ ਤੋਂ ਬਾਅਦ ਵੀ ਨਾਲ ਦੀ ਨਾਲ ਹੀ ਪੜ੍ਹਨ ਲੱਗ ਜਾਂਦੇ ਸੀ ਰਾਤ ਤੱਕ।
ਕੀ ਏਮ ਕੀ ਹੈ ਅਗਲਾ ਜੀ ਤੁਹਾਡਾ ਵੀ?
ਮੇਰਾ ਏਮ ਡਾਕਟਰ ਬਣਨਾ ਅਤੇ ਦੇਸ਼ ਦੀ ਸੇਵਾ ਕਰਨੀ ਹੈ।
ਸਟੱਡੀ 'ਚ ਇਸ ਤਰ੍ਹਾਂ ਆਮ ਤੌਰ ਬੱਚੇ ਮੋਬਾਈਲ ਨਾਲ ਜੁੜੇ ਰਹਿੰਦੇ, ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਆ, ਤੁਹਾਡਾ ਵੀ ਕੋਈ ਇਹੋ ਜਿਹਾ ਕੁਛ ਨਹੀਂ?
ਨਹੀਂ, ਮੈਂ ਸੋਸ਼ਲ ਮੀਡੀਆ ਬਹੁਤ ਘੱਟ ਯੂਜ਼ ਕਰਦੀ ਸੀ।
ਕੀ ਕਹਿਣਾ ਚਾਹੋਗੇ ਜਿਹੜਾ ਸਟੇਟ ਦੇ ਅੱਜ ਪੋਜੀਸ਼ਨ, ਸੈਕੰਡ ਪੋਜੀਸ਼ਨ ਤੇ ਆਏ ਬੱਚੇ?
ਹਾਂਜੀ, ਬਿਲਕੁਲ ਜੀ। ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਮੈਟ੍ਰਿਕ ਦਾ ਨਤੀਜਾ ਐਲਾਨਿਆ ਗਿਆ ਹੈ, ਉਸ ਦੇ ਵਿੱਚ ਸਾਡੀ ਬੱਚੀ ਰਤਿੰਦਰਦੀਪ ਕੌਰ ਨੇ ਪੰਜਾਬ ਦੇ ਵਿੱਚੋਂ ਦੂਜਾ ਸਥਾਨ ਹਾਸਲ ਕਰਕੇ ਇਸ ਜ਼ਿਲ੍ਹੇ ਦਾ ਹੀ ਨਹੀਂ ਬਲਕਿ ਬਾਬਾ ਫਰੀਦ ਸਕੂਲ ਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਇਸ ਬੇਟੀ ਨੂੰ, ਤੇ ਨਾਲ ਨਾਲ ਇਸ ਨੇ ਖੇਡਾਂ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਨੇ। ਜੇ ਗੱਲ ਕਰੀਏ ਨੈਸ਼ਨਲ ਦੇ ਵਿੱਚੋਂ ਗੋਲਡ ਪ੍ਰਾਪਤ ਕਰਨ ਵਾਲੀ ਇਹ ਬੱਚੀ, ਜਿਸ ਨੇ ਸਾਡੇ ਸਕੂਲ ਦਾ ਨਾਂ ਰੌਸ਼ਨ ਕੀਤਾ।